ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਆਪਾਂ ਲੱਗੇ ਹਾਂ ਵਲੌਗ ਸ਼ੁਰੂ ਕਰਨ। ਆਪਾਂ ਲਿਆਂਦੇ ਦੋ ਕਿਲੋ ਆਲੂ ਬੁਖਾਰੇ ਤੇ ਆਪਾਂ ਬਣਾਉਣੀ ਆ ਲੀਵਰ ਵਾਸਤੇ ਦਵਾਈ ਆਲੂ ਬੁਖਾਰਿਆਂ ਦੀ, ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਦਵਾਈ ਕਿਵੇਂ ਬਣੂਗੀ। ਪਹਿਲਾਂ ਆਲੂ, ਇਹ ਦੋ ਕਿਲੋ ਆਲੂ ਬੁਖਾਰੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਆਪਾਂ, ਸਾਫ਼ ਪਾਣੀ 'ਚ ਧੋ ਲਾਂਗੇ। ਨੇੜੇ ਆ ਜਾ ਕਰਨ ਮਾੜਾ ਜਿਹਾ। ਇੱਧਰ ਦੋ ਕਿਲੋ ਆਲੂ ਬੁਖਾਰੇ ਆਪਾਂ ਇੱਕ ਲੀਟਰ ਪਾਣੀ ਦੇ ਵਿੱਚ ਪਾ ਦਾਂਗੇ। ਨੇੜੇ ਕਰ ਲਓ ਕਰਨ। ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਣਾ। ਇਹ ਬਹੁਤ ਗੁਣਕਾਰੀ ਹੈ ਲੀਵਰ ਵਾਸਤੇ। ਕਿਸੇ ਨੂੰ ਵੀ ਲੀਵਰ ਦੀ ਪ੍ਰੋਬਲਮ ਆ ਨਾ, ਤੇ ਇਹ ਦਵਾਈ ਬਣਾ ਕੇ ਖਾਓ। ਘਰੇ ਅਜ਼ਮਾਈ ਹੋਈ ਦਵਾਈ ਹੈ ਇਹ। ਇਹਦੇ ਵਿੱਚ ਦੇਸੀ ਜੜੀ ਬੂਟੀਆਂ ਵੀ ਪੈਂਦੀਆਂ, ਉਹ ਵੀ ਦੱਸਾਂਗੇ, ਉਹਨਾਂ ਦੇ ਨਾਮ ਦਿਖਾਵਾਂਗੇ ਉਹ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ ਆਪਾਂ। ਇਹ ਦੇਖੋ ਜੀ, ਆਲੂ ਬੁਖਾਰੇ ਚੰਗੀ ਤਰ੍ਹਾਂ ਉਬਲ ਗਏ। ਇਹਨਾਂ ਨੂੰ ਹੁਣ ਠੰਡਾ ਕਰਕੇ ਆਪਾਂ ਗਿਟਕੇ ਦੀ ਅਲੱਗ ਕਰ ਦਾਂਗੇ, ਛਾਣ ਲਾਂਗੇ ਇਹਨੂੰ, ਇੱਕ ਸ਼ਰਬਤ ਤਿਆਰ ਹੋ ਜਾਊਗਾ। ਇਹ ਦੇਖੋ, ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਤੇ ਇੱਧਰ ਆਪਾਂ ਇਹ ਜਿਹੜੀਆਂ ਜੜੀ ਬੂਟੀਆਂ ਮੈਂ ਮਿਕਸ ਕਰ ਲਈਆਂ ਸੀ, ਸਾਰੀਆਂ ਇਕੱਠੀਆਂ ਕਰ ਲਈਆਂ। ਇਹ ਵੀਹ ਵੀਹ ਗ੍ਰਾਮ ਲੈ ਕੇ ਆਂਦੀਆਂ। ਇਹਦੇ ਵਿੱਚ ਹੈਗੀ ਇੱਕ ਤਾਂ ਕੁਟਕੀ ਹੈ, ਇੱਕ ਕਾਸ਼ਕੀ, ਇੱਕ ਤੇਜਵਾਨ ਤੇ ਇੱਕ ਹੈਗਾ ਭੂਮੀ ਆਮਲਾ। ਚਾਰ ਦਵਾਈਆਂ ਇਹਦੇ ਵਿੱਚ ਆਪਾਂ ਪਾਵਾਂਗੇ। ਉਧਰ ਆਪਾਂ ਇਹ ਠੰਡੇ ਹੋਣ ਵਾਸਤੇ ਰੱਖਤਾ, ਇਹ ਠੰਡੇ ਹੋ ਜਾਊਗਾ ਤੇ ਇਹਨੂੰ ਆਪਾਂ ਉਬਾਲ ਲਾਂਗੇ ਚੰਗੀ ਤਰ੍ਹਾਂ ਸਾਰੀਆਂ ਦਵਾਈਆਂ ਨੂੰ।
ਜੇਕਰ ਤੁਸੀਂ ਗ੍ਰਾਈਂਡ ਕਰਨੀ ਹੈ ਤਾਂ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਗ੍ਰਾਈਂਡ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ, ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਇਸ ਪੁੱਤੇ ਨੂੰ ਉਬਲ ਜਾਣ ਦੇ ਹੁਣ। ਦੇਖੋ ਜੀ, ਉਹ ਜਿਹੜੀਆਂ ਦਵਾਈਆਂ ਸੀ ਸਾਰੀਆਂ ਉਹ ਚੰਗੀ ਤਰ੍ਹਾਂ ਆਪਾਂ ਉਬਾਲ ਲਈਆਂ ਤੇ ਇੱਧਰ ਆਹ ਆਲੂ ਬੁਖਾਰੇ ਵੀ ਉਬਾਲ ਲਏ ਤੇ ਇਹਨੂੰ ਆਪਾਂ ਹੁਣ ਛਾਣਾਂਗੇ। ਤੇ ਇੱਧਰ ਇਮਲੀ ਇਮਲੀ ਭਿਉਂ ਕੇ ਰੱਖਤੀ, ਐਂਡ ਤੇ ਵਿੱਚ ਇਮਲੀ ਮਿਲਾ ਦਾਂਗੇ ਇਹਦੇ। ਹੁਣ ਤਾਂ ਗਰਮੀ ਆ, ਪਾਣੀ ਨਾਰਮਲ ਹੀ ਹੁੰਦਾ, ਨਹੀਂ ਤਾਂ ਨਿੱਘੇ ਜਿਹੇ ਪਾਣੀ 'ਚ ਭਿਉਂ ਦਿਓ। ਇਹ ਜਿਹੜੀ ਧਾਗਾ ਮਿਸ਼ਰੀ ਸੀ, ਇਹਨੂੰ ਕਰਦੇ ਆਪਾਂ ਗ੍ਰਾਈਂਡ। ਇਹ ਸੀ ਪੰਜਾਹ ਗ੍ਰਾਮ। ਮਿੱਠਾ ਤੁਸੀਂ ਆਪਦੇ ਟੇਸਟ ਅਨੁਸਾਰ ਵੀ ਪਾ ਸਕਦੇ ਹੋ, ਵੱਧ ਘੱਟ। ਕਈ ਵਾਰੀ ਕਿਸੇ ਨੂੰ ਸ਼ੂਗਰ ਵਗੈਰਾ ਹੁੰਦਾ ਨਾ, ਅਗਲਾ ਘੱਟ ਪੀਂਦਾ ਮਿੱਠਾ। ਇਹਨੂੰ ਵੀ ਛਾਣ ਦਾਂਗੇ ਚੰਗੀ ਤਰ੍ਹਾਂ। ਆ ਕੇ ਖਾਈ। ਇਹ ਦੇਖੋ, ਜੂਸ ਇਹਦਾ ਅਲੱਗ ਨਿਕਲਿਆ ਤੇ ਛਿਲਕੇ ਗਿਟਕਾਂ ਵਗੈਰਾ ਅਲੱਗ ਨਿਕਲੇ ਆਉਣਗੇ। ਇਹ ਲੀਵਰ ਵਾਸਤੇ ਬਹੁਤ ਗੁਣਕਾਰੀ ਹੈ। ਕੋਈ ਜਿੰਨੀ ਮਰਜ਼ੀ ਸ਼ਰਾਬ ਪੀਂਦਾ ਹੋਵੇ, ਜੇਕਰ ਉਹਦਾ ਲੀਵਰ ਖਰਾਬ ਆ ਤਾਂ ਤੁਸੀਂ ਡੇਲੀ ਖਾਲੀ ਪੇਟ ਇੱਕ ਗਲਾਸ ਦਿਓ ਤੇ ਲੀਵਰ ਬਿਲਕੁਲ ਠੀਕ ਹੋ ਜੂ। ਇਹ ਸਾਡੇ ਘਰੇ ਅਜਮਾਇਆ ਹੋਇਆ ਤਰੀਕਾ ਜੀ। ਇਹ ਦੇਖੋ, ਇਹ ਛਾਣ ਲਿਆ ਆਪਾਂ ਸਾਰਾ, ਆਲੂ ਬੁਖਾਰੇ ਛਾਣ ਲਏ। ਦੇਖੋ, ਹੁਣ ਇਹ ਸਾਰੀਆਂ ਦਵਾਈਆਂ ਵੀ ਛਾਣਾਂਗੇ ਜਿਹੜੀਆਂ ਆਪਾਂ ਉਬਾਲ ਲਈਆਂ ਸੀ। ਦੇਖੋ, ਇਹਦੇ ਵਿੱਚ ਹੀ ਆਪਾਂ ਪਾਤੀ ਸੀ ਇਮਲੀ। ਦੇਖੋ, ਆਪਾਂ ਸਾਰੀਆਂ ਦਵਾਈਆਂ ਛਾਣ ਲਈਆਂ। ਇਹਦੇ ਵਿੱਚ ਹੀ ਆਪਾਂ ਕਰਾਂਗੇ ਮਿਕਸ। ਨੇੜੇ ਲੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਧਾਗਾ ਮਿਸ਼ਰੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ। ਧਾਗੇ ਸੀ ਜਿਹੜੇ ਬਾਹਰ ਕੱਢਤੇ ਸੀ, ਗ੍ਰਾਈਂਡ ਕਰ ਲਿਆ ਸੀ ਪਹਿਲਾਂ ਆਪਾਂ ਇਹਨੂੰ। ਜੇ ਤੁਸੀਂ ਗ੍ਰਾਈਂਡ ਨਹੀਂ ਵੀ ਕਰਨੀ, ਉਬਾਲਣੀ ਤਾਂ ਉਬਾਲ ਵੀ ਸਕਦੇ ਹੋ। ਇਹ ਦੇਖੋ, ਇਹ ਸ਼ਰਬਤ ਹੁਣ ਬਿਲਕੁਲ ਰੈਡੀ ਆ ਲੀਵਰ ਵਾਸਤੇ। ਇਹ ਸ਼ਰਬਤ ਬਿਲਕੁਲ ਰੈਡੀ ਆ, ਦਵਾਈ ਬਣ ਕੇ ਤਿਆਰ ਆ। ਇਹ ਸਾਡਾ ਅਜਮਾਇਆ ਹੋਇਆ ਤਰੀਕਾ ਹੈ। ਪਹਿਲਾਂ ਵੀਰੇ ਨੂੰ ਸੀਗੀ ਲੀਵਰ ਦੀ ਪ੍ਰੋਬਲਮ, ਉਹ ਡਰਿੰਕ ਕਰਦੇ ਸੀ ਕਾਫੀ, ਤੇ ਹੁਣ ਉਹਨਾਂ ਦੇ ਲੀਵਰ ਦੀ ਪ੍ਰੋਬਲਮ ਬਿਲਕੁਲ ਠੀਕ ਹੈ। ਤੇ ਅਸੀਂ ਇਹਦੇ ਵਿੱਚ ਪਾਇਆ ਦੋ ਕਿਲੋ ਤਾਂ ਆਲੂ ਬੁਖਾਰਾ ਪਾਇਆ ਤੇ ਦਵਾਈਆਂ ਪਾਈਆਂ, ਇੱਕ ਵੀਹ ਗ੍ਰਾਮ ਕੁਟਕੀ, ਵੀਹ ਗ੍ਰਾਮ ਭੂਮੀ ਆਮਲਾ, ਵੀਹ ਗ੍ਰਾਮ ਕਾਸ਼ਕੀ ਤੇ ਵੀਹ ਗ੍ਰਾਮ ਤਾਜਵਾਨ। ਇਹ ਚਾਰੇ ਚੀਜ਼ਾਂ ਪਾਈਆਂ ਹੋਈਆਂ। ਪੰਜਾਹ ਗ੍ਰਾਮ ਪਾਈ ਹੈ ਧਾਗਾ ਮਿਸ਼ਰੀ ਤੇ ਪੰਜਾਹ ਗ੍ਰਾਮ ਪਾਈ ਹੈ ਜੀ ਇਮਲੀ। ਇਹ ਸਾਰੀਆਂ ਚੀਜ਼ਾਂ ਨੂੰ ਉਬਾਲ ਲਿਆ ਸੀ ਪਹਿਲਾਂ, ਉਬਾਲ ਕੇ ਤੇ ਫਿਰ ਇਹਨਾਂ ਨੂੰ ਆਪਾਂ ਪੁਣ ਲਿਆ ਚੰਗੀ ਤਰ੍ਹਾਂ, ਤੇ ਹੁਣ ਪੁਣ ਕੇ ਤੇ ਇਸ ਤਰ੍ਹਾਂ ਦਾ ਮਿਸ਼ਰਣ ਤਿਆਰ ਹੋ ਗਿਆ। ਦੇਖੋ, ਹੁਣ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਖਾਲੀ ਪੇਟ ਇੱਕ ਗਲਾਸ ਪੀਣਾ ਤੇ ਪੇਟ ਬਿਲਕੁਲ ਸਾਫ਼ ਹੋ ਜਾਂਦਾ ਤੇ ਲੀਵਰ ਦੀ ਜਿਹੜੀ ਪ੍ਰੋਬਲਮ ਆ ਬਿਲਕੁਲ ਠੀਕ ਹੋ ਜਾਂਦੀ ਹੈ। ਸਾਡੇ ਘਰੇ ਅਜਮਾਇਆ ਹੋਇਆ ਤਰੀਕਾ ਹੀ। ਤੇ ਤੁਸੀਂ ਜੇ ਕੋਈ ਤੁਹਾਡੇ ਘਰ ਦੇ ਵਿੱਚ ਡਰਿੰਕ ਕਰਦਾ ਜਾਂ ਕਿਸੇ ਨੂੰ ਕੋਈ ਲੀਵਰ ਦੀ ਪ੍ਰੋਬਲਮ ਆ ਡਰਿੰਕ ਦੇ ਕਾਰਨ ਜਾਂ ਵੈਸੇ ਵੀ ਕੋਈ ਲੀਵਰ ਦੀ ਪ੍ਰੋਬਲਮ ਆ, ਤਾਂ ਤੁਸੀਂ ਇਹ ਬਣਾ ਕੇ ਦਿਓ ਨੁਸਖਾ, ਬਿਲਕੁਲ ਠੀਕ ਹੋ ਜਾਓਗੇ। ਤੇ ਦੇਸੀ ਨੁਸਖਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।